ਕਿ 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 ਪਿੰਡ ਗਏ ਤੇ ਕਿਉਂ ਜਾ ਹੰਗਾਰਾ ਮਿਲਿਆ ਜੀ ਤੁਸੀਂ ਮੇਸ਼ਾਪ ਧੰਨਵਾਦ ਜੀ ਅੱਜ ਸੂਰਜ ਕਾੜ ਮੋਹੇ ਖੁਰਦ ਤੇ ਮੋਹੇ ਕਲਾਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮਹਿੰਮਾ ਹੈ ਇਸ ਦੇ ਵਿੱਚ ਪਿੰਡਾਂ ਦੇ ਵਿੱਚ ਅੱਛਾ ਇੱਕ ਹੰਗਾਰਾ ਹੈ ਲੋਕਾਂ ਦੇ ਵਿੱਚ ਜਿਹੜੇ ਸਾਡੇ ਬਹੁਤ ਸਤਕਾਰਯੋਗ ਬਜ਼ੁਰਗ ਨੇ ਇਹਨਾਂ ਦੀ ਮੰਗ ਸੀ ਵੀ ਕੋਈ ਸਰਕਾਰ ਆਵੇ ਆਪਣਾ ਆ ਕੇ ਪੱਖ ਜਿਹੜਾ ਕਲੀਅਰ ਕਰੇ ਭਾਈਓ ਨਸ਼ੇ ਵਾਲਿਆਂ ਦੇ ਖਿਲਾਫ ਹੈ ਜਾਂ ਨਾਲ ਹੈ ਤੇ ਪ੍ਰਸ਼ਾਸਨ ਦਾ ਪੱਖ ਵੀ ਬਹੁਤ ਜ਼ਰੂਰੀ ਸੀ ਕਿਉਂਕਿ ਪਹਿਲਾਂ ਹੁੰਦਾ ਰਿਹਾ ਵੀ ਜੇ ਕੋਈ ਪਿੰਡ ਦਾ ਬਜ਼ੁਰਗ ਕੋਈ ਚੰਗਾ ਜਿਹੜਾ ਚੰਗੀ ਸੋਚ ਰੱਖਦਾ ਬੰਦਾ ਜੇ ਉਹ ਕਿਸੇ ਤੇ ਕਾਰਵਾਈ ਕਰਾਉਣੀ ਚਾਹੁੰਦਾ ਸੀ ਤਾਂ ਉਹਦੇ ਉੱਤੇ ਜਿਹੜੀ ਟਾਲ ਮਟੋਲ ਕੀਤੀ ਜਾਂਦੀ ਸੀ ਉਹ ਜੋ ਜਨਤਾ ਦੀ ਕਚਹਿਰੀ ਦੇ ਵਿੱਚ ਆ ਕੇ ਗੱਲ ਕਹਿਣੀ ਵੀ ਭਾਈ ਅਸੀਂ ਨਸ਼ੇ ਵਾਲਿਆਂ ਦੇ ਬਿਲਕੁਲ ਖਰਾਫ ਆਏ ਇਹਦੇ ਲਈ ਜਿਹੜਾ ਤੁਹਾਨੂੰ ਹਿੰਮਤ ਵੀ ਚਾਹੀਦੀ ਹੈ ਜਿਕਰਾ ਵੀ ਚਾਹੀਦਾ ਥੋੜਾ ਜਿਹੜਾ ਮਨ ਵੀ ਸਾਫ਼ ਚਾਹੀਦਾ ਜੇ ਤੁਹਾਡਾ ਮਨ ਚੋਰ ਹੈ ਤੇ ਫਿਰ ਜਿਹੜਾ ਜਨਤਾ ਦੀ ਕਚਹਿਰੀ ਜਨਤਾ ਅੱਜਕੱਲ ਗੱਲ ਬੁੱਝ ਲੈਂਦੀ ਹੈ 2022 ਦੇ ਵਿੱਚ ਜਨਤਾ ਨੇ ਇਸ ਆਸ ਉਮੀਦ ਦੇ ਨਾਲ ਪਬਲਿਕ ਨੇ ਇਸ ਆਸ ਉਮੀਦ ਦੇ ਨਾਲ ਸਾਡੇ ਸੂਝਵਾਨ ਵੋਟਰਾਂ ਨੇ ਇਸ ਆਸ ਉਮੀਦ ਦੇ ਨਾਲ ਸਾਨੂੰ ਇੱਕ ਮੌਕਾ ਦਿੱਤਾ ਸੀ ਮੁੱਖ ਮੰਤਰੀ ਸਾਹਿਬ ਨੂੰ ਤੇ ਸਾਡੀ ਹਰ ਇੱਕ ਕੋਸ਼ਿਸ਼ ਹੈ ਇੱਕ ਸੰਭਵ ਕੋਸ਼ਿਸ਼ ਕਿ ਅਸੀਂ ਜੋ ਪਬਲਿਕ ਨਾਲ ਲੋਕਾਂ ਨਾਲ ਜਨਤਾ ਨਾਲ ਵਾਅਦਾ ਕੀਤਾ ਸੀ ਉਸ ਦੇ ਉੱਤੇ ਬਿਲਕੁਲ ਖਰੇ ਉੱਤਰਿਏ ਸੋ ਪਿੰਡ ਮੋਹੀ ਕਲਾਂ ਦੇ ਵਿੱਚ ਅੱਛੀਆਂ ਗਰਾਊਂਡਾਂ ਬਣਾਈਆਂ ਗਈਆਂ ਨੇ ਸਰਪੰਚ ਸਾਹਿਬ ਵੱਲੋਂ ਤੇ ਜਿਹੜੀ ਕੋਈ ਮੇਰੀ ਆਪਦੀ ਇੱਛਾ ਹੈ ਕਿ ਹਰ ਇੱਕ ਪਿੰਡ ਦੇ ਵਿੱਚ ਇੱਕ ਜਿਹੜੀ ਚੰਗੀ ਗਰਾਊਂਡ ਹੋਣੀ ਚਾਹੀਦੀ ਹੈ ਸੋ ਸਾਡਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਵੀ ਸਰਪੰਚ ਸਾਹਿਬ ਦਾ ਸਨਮਾਨ ਕੀਤਾ ਸੀ ਸੋ ਬਾਕੀ ਜਿਹੜੇ ਸਰਪੰਚ ਸਾਹਿਬਾਨ ਨੇ ਉਹਨਾਂ ਤੋਂ ਉਹਨਾਂ ਨੂੰ ਵੀ ਇਸ ਪਿੰਡ ਤੋਂ ਸਿੱਖ ਲੈਣੀ ਚਾਹੀਦੀ ਹੈ ਵੀ ਜੇ ਅਸੀਂ ਕੰਮ ਕਰਦੇ ਆ ਤਾਂ ਜਿਹੜੀ ਜਨਤਾ ਉਹ ਤੁਹਾਨੂੰ ਬਾਰ-ਬਾਰ ਬਾਰ-ਬਾਰ ਮੌਕੇ ਦਿੰਦੀ ਹੈ ਕੰਮ ਕਰਨ ਦੇ ਸੋ ਮੈਨੂੰ ਲੱਗਦਾ ਵੀ ਸਾਨੂੰ ਜੋ ਅਸੀਂ ਵਾਅਦਾ ਕਰਕੇ ਰਾਜਨੀਤੀ ਦੇ ਵਿੱਚ ਆਉਨੇ ਆ ਸਾਨੂੰ ਉਹਦੇ ਉੱਤੇ ਜਿਹੜਾ ਖਰਾ ਉਤਰਨਾ ਚਾਹੀਦਾ ਮੈਨੂੰ ਸਭ ਲੋਕ ਇਹ ਗੱਲ ਕਹਿੰਦੇ ਕੱਲੇ ਲੋਕ ਨਹੀਂ ਕਈ ਲੀਡਰ ਵੀ ਆਪਣੀ ਸਟੇਜਾਂ ਤੋਂ ਬਾਰ ਬਾਰ ਇਸ ਗੱਲ ਨੂੰ ਕਹਿ ਚੁੱਕੇ ਆ ਕਿ ਜੇਕਰ ਸਰਕਾਰ ਰਵਾਇਤੀ ਨਸਿਆਰੂ ਥੋੜੀ ਬਹੁਤ ਖੁੱਲ ਦੇਵੇ ਤਾਂ ਸ਼ਾਇਦ ਨਸਿਆ ਦਾ ਖਾਤਮਾ ਕਰੇਗਾ ਹੋਰ ਵੀ ਸਕਾਰਾ ਇਹ ਪਬਲਿਕ ਦੀ ਆਵਾਜ਼ ਜਿਹੜੀ ਆ ਉਹ ਬਿਲਕੁਲ ਵਿਚਾਰਨਯੋਗ ਹੁੰਦੀ ਹੈ ਪਰ ਇਸ ਗੱਲ ਦੇ ਅੰਕੜੇ ਅਜੇ ਕਿਸੇ ਸਰਕਾਰ ਕੋਲੇ ਨਹੀਂ ਹੈਗੇ ਵੀ ਰਵਾਇਤੀ ਵਾਲੇ ਕਿੰਨੇ ਨੇ ਤੇ ਦੇਸੀ ਵਾਲੇ ਕਿੰਨੇ ਨੇ ਤੇ ਅੰਗਰੇਜ਼ੀ ਵਾਲੇ ਕਿੰਨੇ ਨੇ ਜੇ ਕੋਈ ਐਸੀ ਵੈਸੇ ਤਾਂ ਮੈਨੂੰ ਲੱਗਦਾ ਵੀ ਨਸ਼ੇ ਬੰਦ ਹੋਣੇ ਚਾਹੀਦੇ ਨੇ ਪਰ ਜੇ ਅਸੀਂ ਗੱਲ ਕਰਦੇ ਹਾਂ ਰਵੈਤੀਆਂ ਦੀ ਗੱਲ ਕਰਦੇ ਹਾਂ ਤਾਂ ਰਵੈਤੀਆਂ ਦੇ ਵਿੱਚ ਫਿਰ ਬਹੁਤ ਜ਼ਿਆਦਾ ਕੁਝ ਵੀ ਆਉਂਦਾ ਤੇ ਜੇ ਸਾਰੇ ਰਵੈਤੀ ਖੋਲ ਦੀਏ ਤੇ ਫਿਰ ਨਸ਼ੇ ਬੰਦ ਵੀ ਕਾਦੇ ਹੋਏ ਸੋ ਇਹਦੇ ਵਿੱਚ ਸਾਨੂੰ ਵਿਚਾਰਨਾ ਪਵੇਗਾ ਅਸੀਂ ਖੋਲਣਾ ਕੀ ਹੈ ਤੇ ਬੰਦ ਕਰਨਾ ਕੀ ਹੈ ਇਹ ਜਾਂ ਤਾਂ ਪਾਰਟੀਆਂ ਸਾਰੀਆਂ ਆਪਣਾ ਪੱਖ ਜਿਹੜਾ ਸਪਸ਼ਟ ਕਰਨ ਵੀ ਕਿਹੜੀ ਚੀਜ਼ ਖੋਲਣ ਦੇ ਹੱਕ 'ਚ ਨੇ ਕਿਹੜੀ ਚੀਜ਼ ਬੰਦ ਕਰਨ ਦੇ ਹੱਕ 'ਚ ਨੇ ਰਵੈਤੀ ਦੇ ਨਾਂ ਦੇ ਉੱਤੇ ਬਹੁਤ ਕੁਝ ਹੈ ਰਵੈਤੀ ਦਾ ਬਰਮ ਆ ਨਾ ਗਿਣਨ ਲੱਗਿਆ ਤੇ ਪਤਾ ਨਹੀਂ ਕਿੰਨੇ ਕੁ ਰਵੈਤੀਆਂ ਚ ਆ ਜਾਣਗੇ ਪਰ ਪੰਜਾਬ ਦੀ ਧਰਤੀ ਕਿਹੜਾ ਨਸ਼ਾ ਪੈਦਾ ਕਰਦੀ ਹੈ ਜਿਹਨੂੰ ਅਪਰ ਰਵੈਤੀ ਕਹਿ ਰਹੇ ਆ ਇਹ ਵੀ ਗੱਲ ਵਿਚਾਰਨ ਵਾਲੀ ਹੈ ਪੰਜਾਬ ਦੀ ਧਰਤੀ ਕਿਹੜਾ ਨਸ਼ਾ ਪੈਦਾ ਕਰਦੀ ਹੈ ਇਹ ਵੇਖਣ ਵਾਲੀ ਹੈ ਨਾ ਪੰਜਾਬ ਦੀ ਧਰਤੀ ਦਾ ਨਾਜ ਪੈਦਾ ਕਰਦੀ ਹੈ ਦੁੱਧ ਪੈਦਾ ਕਰਦੀ ਹੈ ਮੱਖਣ ਪੈਦਾ ਕਰਦੀ ਹੈ ਪੰਜਾਬ ਦੀ ਧਰਤੀ ਰਵੈਤੀ ਉਸ ਗੱਲ ਨੂੰ ਕਿਹਾ ਜਾ ਸਕਦਾ ਜਿਹੜੀ ਅਸੀਂ ਆਪ ਪੈਦਾ ਕਰਦੇ ਹੋਈਏ ਤੇ ਜੇ ਅਸੀਂ ਫੇਰ ਕਿਸੇ ਹੋਰਾਂ ਸਟੇਟਾਂ ਤੋਂ ਖਰੀਦਣਾ ਤੇ ਫਿਰ ਮੈਨੂੰ ਲੱਗਦਾ ਰਵੈਤੀ ਤੇ ਕਾਹਦਾ ਹੋਊਗਾ ਫਿਰ ਵਿਦੇਸ਼ੀ ਹੋ ਗਿਆ ਸੋ ਆਪਾਂ ਨੂੰ ਪਹਿਲਾ ਵਿਚਾਰ ਕਰਨਾ ਚਾਹੀਦਾ ਕਿ ਅਸੀਂ ਕੀ ਜਿਹੜਾ ਵੀ ਕੋਈ ਭਰਾ ਇਹ ਗੱਲ ਚਾਹੁੰਦਾ ਵੀ ਰਵੈਤੀ ਖੁੱਲੇ ਹੋਣੇ ਚਾਹੀਦੇ ਨੇ ਕੀ ਉਹ ਆਪਣੇ ਬੱਚੇ ਨੂੰ ਲੋਅ ਕਰਦਾ ਆਪਣੇ ਭਰਾ ਭਤੀਜੇ ਨੂੰ ਲੋਅ ਕਰਦਾ ਵੀ ਤੂੰ ਪਹਿਰੇ ਰਵੈਤੀ ਖਾਲਾ ਕਰ ਤੈਨੂੰ ਮਾਫ ਨੇ ਤੇ ਰਵੈਤੀ ਕਿਹੜੇ ਨੇ ਫਰੀ ਵੀ ਸਪਸ਼ਟ ਕਰਦੇ ਨੇ ਸੋ ਨਸ਼ਾ ਤਾਂ ਨਸ਼ਾ ਹੀ ਹੈ ਤੇ ਨਸ਼ਾ ਮੈਨੂੰ ਲੱਗਦਾ ਸਭ ਤੋਂ ਵਧੀਆ ਜਿਹੜਾ ਉਹ ਗਰਾਊਂਡ ਦਾ ਗਰਾਊਂਡ ਜਾਣਾ ਚਾਹੀਦਾ ਹਾਂ ਜੇ ਕੋਈ ਬਿਮਾਰੀ ਆ ਭਾਈ ਆਪਦੀ ਦਵਾਈ ਲਵੇ ਤੇ ਨਸ਼ਾ ਜੇ ਕੋ ਛੱਡੇ ਤੇ ਮੈਂ ਤਾਂ ਨਹੀਂ ਇਸ ਗੱਲ ਦੇ ਹੱਕ ਦੇ ਵਿੱਚ ਵੀ ਆਪਾਂ ਅੰਗਰੇਜ਼ੀ ਬੰਦ ਕਰ ਲਈਏ ਦੇਸੀ ਚਲਾ ਲਈਏ ਦੇਸੀ ਬੰਦ ਕਰ ਲਈਏ ਅੰਗਰੇਜ਼ੀ ਚਲਾ ਲਈਏ ਨਸ਼ਾ ਤੇ ਨਸ਼ਾ ਬਾਕੀ ਸਾਡੇ ਬਜ਼ੁਰਗਾਂ ਨੇ ਰਵਾਇਤੀ ਨਸ਼ੇ ਕੀਤੇ ਨੇ ਸਾਰੇ ਘਰ ਦਾ ਸਾਰਾ ਕੁਝ ਬਣਾ ਕੇ ਵੀ ਇਹਨਾਂ ਨੇ ਪਰ ਜੇ ਇਹਨਾਂ ਨੇ ਘਰ ਦਾ ਕੁਝ ਬਣਾਇਆ ਸੀ ਤੇ ਇਹਨਾਂ ਨੇ ਦੁੱਧ ਘਿਓ ਵੀ ਘਰ ਦਾ ਬਣਾਇਆ ਸੀ ਫਿਰ ਉਸ ਪਾਸੇ ਵੀ ਜਾਣਾ ਚਾਹੀਦਾ ਉਸ ਪਾਸੇ ਤਾਂ ਕੋਈ ਨਹੀਂ ਜਾਂਦਾ ਸਾਡੇ ਬਜ਼ੁਰਗ 100 ਸਾਲ ਦੀ ਜ਼ਿੰਦਗੀ ਜਿਉ ਕੇ ਗਏ ਅਸੀਂ ਅੱਜ ਕਿੰਨੀ ਜਵਾਰ ਆਏ ਆ 60 ਸਾਲ 40 ਸਾਲ ਸਾਡੀ ਉਮਰ ਆ ਤੇ ਆਪਣੀਆਂ ਅੱਖਾਂ ਦੇ ਨਾਲ ਅਸੀਂ 40 ਸਾਲ ਉਮਰ ਮਨੁੱਖ ਦੀ ਘਟਦੀ ਵੇਖ ਲਈ ਤੇ ਅਗਲੇ ਅਜੇ ਪਤਾ ਨਹੀਂ ਕੀ ਵੇਖਣਗੇ 100 ਸਾਲ ਮਨੁੱਖ ਦੀ ਉਮਰ 100 ਸਾਲ ਗਿਣੀ ਜਾਂਦੀ ਸੀ ਤੇ ਅੱਜ 60 ਸਾਲ ਤੇ ਬੰਦਾ ਰਹਿ ਗਿਆ ਸੋ ਮੈਨੂੰ ਲੱਗਦਾ ਵੀ ਸਾਨੂੰ ਧਿਆਨ ਜਿਹੜਾ ਮਾੜੇ ਕੰਮਾਂ ਤੋਂ ਹਟਾ ਕੇ ਚੰਗੇ ਕੰਮਾਂ ਵੱਲ ਦੇਣਾ ਚਾਹੀਦਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮੋਹੀ ਕਲਾਂ ਦੀ ਮੋਹੀ ਖੁਰਦ ਦੀ ਸੂਰਜਗੜ ਦੀ ਪੰਚਾਇਤ ਦਾ ਵੀ ਧੰਨਵਾਦ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਇਹ ਜਿਹੜਾ ਮੀਟਿੰਗਾਂ ਚੱਲ ਰਹੀਆਂ ਆ ਉਸ ਸੰਬੰਧ ਚ ਅੱਜ ਇੱਥੇ ਮੋਹੀ ਕਲਾ ਮੀਟਿੰਗ ਸੀ ਜਿੱਥੇ ਮਾਨਯੋਗ ਸਾਡੇ ਐਮ.ਐਲ.ਏ ਸਾਹਿਬ ਬਿਰਸਰਾਰ ਗੁਲਾਰਕਰੋਂ ਹੋਰ ਜੀ ਆਇਆ ਹੈ ਬੀ.ਡੀ.ਪੀ.ਓ ਸਾਹਿਬ ਆਇਆ ਸਾਰੀ ਸੰਗਤ ਆਈ ਹੈ ਉਸ ਸੰਬੰਧ ਮੈਂ ਇਹੀ ਕਹਿਣਾ ਚਾਹੁੰਦਾ ਵੀ ਇਹ ਸਾਡੇ ਕਨੌਰ ਜਿਹੜਾ ਸਬਡਿਵੀਜ਼ਨ ਆ ਉਹਦੇ ਵਿੱਚ 175 ਪਿੰਡਾਂ ਦੇ ਵਿੱਚ ਅਸੀਂ ਘਟੋ ਘਟ 135 40 ਪਿੰਡ ਸਾਰੇ ਕਵਰ ਕਰ ਲਏ ਨੇ ਤੇ ਲੋਕਾਂ ਵੱਲੋਂ ਬੜਾ ਵਧੀਆ ਹੁਕਾਰਾ ਮਿਲਿਆ ਤੇ ਅਸੀਂ ਸਾਡੇ ਏਰੀਆ ਚ ਕਾਫੀ ਮਤਲਬ ਨਸ਼ਾ ਘਟ ਗਿਆ ਜਿਵੇਂ ਮੋਹੀ ਕਲਾਂ ਪਿੰਡ ਹੈ ਇੱਥੇ ਵੀ ਬਹੁਤ ਘਟਾ ਹੈ 0% ਹੀ ਹੈ ਤੇ ਬਾਕੀ ਵੀ ਅਸੀਂ ਲੋਕਾਂ ਨੂੰ ਇਹੀ ਬੇਨਤੀ ਕਰਦੇ ਆਂ ਵੀ ਜਿਹੜਾ ਸੇ ਪੰਜਾਬ ਤੇ ਸਾਰਿਆਂ ਨੂੰ ਇੱਕ ਨੰਬਰ ਇਸ਼ੂ ਕੀਤਾ ਹੈ 9779700200 ਵੀ ਜੇ ਕੋਈ ਵੀ ਕਿਸੇ ਪਿੰਡ ਦੇ ਵਿੱਚ ਕੋਈ ਵਿਅਕਤੀ ਨਸ਼ਾ ਕਰਦਾ ਹੈ ਜਾਂ ਵੇਚਦਾ ਹੈ ਉਹਦੀ ਜਾਣਕਾਰੀ ਸਾਨੂੰ ਦਿੱਤੀ ਜਾਵੇ ਤੁਹਾਡਾ ਨਾਮ ਗੁਪਤ ਰੱਖਿਆ ਜਾਊਗਾ ਤੇ ਉਹ ਜਾਣਕਾਰੀ ਤੇ ਅਸੀਂ ਤੁਰੰਤ ਐਕਸ਼ਨ ਜਿਹੜੀ ਵੀ ਤੁਸੀਂ ਕਰੋਗੇ ਤੁਰੰਤ ਕਰਾਂਗੇ ਉਹਦੇ ਵਿੱਚ ਕੋਈ ਲਾਕਡਾਟ ਨਾ ਹੋਵੇ ਜਿਹੜੀ ਸਪਸ਼ਟ ਰਿਪੋਰਟ ਆ ਦਿੱਤੀ ਜਾਵੇ ਜੇ ਕੋਈ ਨਸ਼ਾ ਕਰਦਾ ਕਿਸੇ ਬੱਚਾ ਤਾਂ ਅਸੀਂ ਉਹਨੂੰ ਡੀਡਿਕਸ਼ਨ ਸੈਂਟਰ ਚ ਭਰਤੀ ਕਰਾਵਾਂਗੇ ਡਰਨ ਦੀ ਲੋੜ ਨਹੀਂ ਤੇ ਉਹ ਤੋਂ ਜਿਹੜਾ ਉਹਨੂੰ ਦੇਖਿਆ ਜਾਂਦਾ ਉਹ ਤੇ ਕਾਰਵਾਈ ਕਰਾਂਗੇ ਜਿਹੜਾ ਸਪਲਾਈਅਰ ਆ ਉਹਦਾ ਤਾਂ ਕਰਕੇ ਇਹ ਸਾਡੀ ਇਹੀ ਮੀਮ ਦਾ ਇਹੀ ਹੈ ਵੀ ਲੋਕਾਂ ਨਾਲ ਜਾ ਕੇ ਘਰ-ਘਰ ਜਾ ਕੇ ਪਿੰਡ-ਪਿੰਡ ਜਾ ਕੇ ਉਹਨਾਂ ਦੀ ਗੱਲਬਾਤ ਸੁਣੀ ਜਾਵੇ ਤੇ ਜੇ ਕੋਈ ਵੀ ਨਸ਼ੇ ਸਬੰਧੀ ਕੋਈ ਵੀ ਗੱਲ ਆਉਂਦੀ ਆ ਜਾਂ ਹੋਰ ਤਕਲੀਫ ਆ ਤਾਂ ਨੂੰ ਦੂਰ ਕੀਤਾ ਜਾਵੇ ਤੇ ਸਾਨੂੰ ਵਧੀਆ ਹੰਗਾਰਾ ਮਿਲਿਆ ਤੇ ਅੱਗੋਂ ਵੀ ਅਸੀਂ ਚਾਹੁੰਦੇ ਆਂ ਵੀ ਲੋਕ ਸਾਥ ਦੇਣ ਤੇ ਆਪਾਂ ਇਹਨਾਂ ਚੀਜ਼ ਨੂੰ ਪੰਜਾਬ ਸਰਕਾਰ ਨੇ ਜਿਹੜੀ ਮਹਿੰਮ ਚਲਾਈ ਹੈ ਯੁੱਧ ਨਸ਼ਾ ਰੋਵੇ ਦੋਨੂੰ ਜੜ ਤੋਂ ਖਤਮ ਕਰੀਏ ਤੇ ਇੱਕ ਰੰਗਲਾ ਪੰਜਾਬ ਬਣਾਈਏ ਧੰਨਵਾਦ ਜੀ ਕੀ ਨਾਮ ਹੈ ਆਪਣਾ ਕਿਹੜੇ ਧਰੇ ਹਾਂਜੀ ਮੇਰਾ ਨਾਮ ਰਣਵੀਰ ਕੌਰ ਜੀ ਔਰ ਮੇਰਾ ਪਿੰਡ ਦਾ ਨਾਮ ਹੈਗਾ ਜੀ ਮੋਹੀਕਲਾ ਅੱਜ ਯੁੱਧ ਨਸ਼ਾ ਵਰ ਨੂੰ ਲੈ ਕੇ ਐਮਐਲਏ ਸਾਹਿਬ ਪਹੁੰਚੇ ਸੀ ਕੀ ਕਹਿਣਾ ਚਾਹੋਗੇ ਦੇਖੋ ਸਭ ਤੋਂ ਪਹਿਲਾਂ ਤੇ ਮੈਂ ਬਤਾਈ ਦਿੰਨੀ ਆ ਸਰਕਾਰ ਨੂੰ ਹਨਾ ਤੇ ਜਿਹੜੀ ਇੰਨਾ ਵਧੀਆ ਕੰਮ ਕਰ ਰਹੀ ਹੈ ਕਿਉਂਕਿ ਪਿੰਡ ਪਿੰਡ ਘੁੰਮਣਾ ਪਿੰਡ ਪਿੰਡ ਜਾਣਾ ਔਰ ਇਹੋ ਜੀ ਜਿਹੜੀ ਕ੍ਰਿਤੀ ਹੈ ਜਿਹੜੀ ਜਿੰਨੇ ਆਪਣੇ ਪੰਜਾਬ ਦਾ ਬੇੜਾਗਰ ਕਰ ਦਿੱਤਾ ਹੈ ਹੈਨਾ ਤੇ ਅਗਰ ਉਹਦੇ ਸੁਧਾਰ ਵਾਸਤੇ ਅਗਰ ਪਿੰਡ ਪਿੰਡ ਜਾ ਰਹੀ ਹੈ ਤਾਂ ਮੈਕੈਨਿਕ ਬਹੁਤ ਵਧੀਆ ਗੱਲ ਹੈ ਜੀ ਤੁਹਾਡੇ ਪਿੰਡ ਪੰਜ ਪੂਰੀ ਤਰ੍ਹਾਂ ਨਸ਼ਾ ਮੁਕਤ ਹੈ ਹਾਂਜੀ ਮੇਰਾ ਪਿੰਡ ਸਾਰਾ ਨਸ਼ਾ ਮੁਕਤ ਹੈ ਕੋਈ ਇਹੋ ਜਿਹਾ ਨਸ਼ਾ ਜਿਹੜਾ ਇਦਾਂ ਦਾ ਹੈ ਵੀ ਜਿਹੜਾ ਘਰ ਬਰਬਾਦ ਕਰੇ ਇਦਾਂ ਦਾ ਕੋਈ ਨਸ਼ਾ ਮੇਰੇ ਪਿੰਡ 'ਚ ਨਹੀਂ ਹੈਗਾ ਜੀ ਹਰ ਇੱਕ ਤੋਂ ਕਿਸਮੇ ਤੇ ਨਾਲ ਸੋਨੀ ਹੋਈ ਆਪਣੇ ਪਿੰਡ ਦੇ ਨੌਜਵਾਨ देखो मैं यही स्नेह देना चाहनी है क्योंकि मैं खुद भी एक स्कूल के टाइम स्पोर्ट्स परसन रही है और मैं चाहनी हाँ कि अगर अपने बच्चे जोड़े आ स्पोर्ट्स वाले पास जाते तो एक मोटिवेशन मिलती है और मोटिवेशन होंगी है जी आपको गलत रस्ते वाल नहीं जान दें ਔਰ ਸਰਕਾਰ ਨੂੰ ਵੀ ਮੈਂ ਬੇਨਤੀ ਕਰਦੀ ਆਂ ਵੀ ਹੋਰ ਵੀ ਗਰਾਊਂਡ ਜਿਹੜੇ ਆ ਜਿੱਦਾਂ ਕਿ ਐਮਐਲਏ ਸਾਹਿਬ ਕਹ ਕੇ ਗਏ ਆ ਕਿ ਬੈਡਮਿੰਟਨ ਗਰਾਊਂਡ ਕਿਉਂਕਿ ਕੁੜੀਆਂ ਵੀ ਜਿਵੇਂ ਸਾਨੂੰ ਪਤਾ ਲੱਗਿਆ ਕਿ ਕੁੜੀਆਂ ਵੀ ਨਸ਼ੇ ਵਾਲ ਜਾ ਰਹੀਆਂ ਨੇ ਲੇਕਿਨ ਅਗਰ ਇਨੀਸ਼ੀਅਲ ਜਿਹੜਾ ਟਾਈਮ ਆ ਇਹਦੇ ਵਿੱਚ ਹੀ ਅਗਰ ਆਪਾਂ ਨੂੰ ਇਦਾਂ ਦੇ ਗਰਾਊਂਡ ਜਾਂ ਖੇਡਾਂ ਵੱਲ ਜ਼ਿਆਦਾ ਪਰਸਾਇਜ਼ ਕੀਤਾ ਜਾਵੇ ਤਾਂ ਮੈਨੂੰ ਲੱਗਦਾ ਹੈ ਕਿ ਨਸ਼ੇ ਤੋਂ ਆਪਾਂ ਬੱਚੇ ਬਹੁਤ ਦੂਰ ਕਰ ਸਕਾਂਗੇ ਪਿੰਡ ਦੀ ਗੱਲ ਕਰੀਏ ਕਿ ਸਾਡੇ ਪਿੰਡ 'ਚ ਵੀ ਜਿਹੜਾ ਗਰਾਊਂਡ ਬਣਾਇਆ ਜਾਏਗਾ हां जी वैसे ता जी ਸਾਡਾ 3 ਏਕੜ ਦਾ ਜਿਹੜਾ ਗਰਾਊਂਡ ਹੈ ਉਹ ਪਾਸ ਹੋਇਆ ਆ ਆਲਮੋਸਟ ਬਣ ਵੀ ਗਿਆ ਹੈ ਔਰ ਉਹਦੇ ਵਿੱਚ ਵੀ ਅਸੀਂ ਇੱਕ ਸਟੇਡੀਅਮ ਬਣਾ ਰਿਹਾ ਹੈ ਔਰ ਸਾਡੀ ਇਹ ਕੋਸ਼ਿਸ਼ ਹੈ ਕਿ ਅਸੀਂ ਲੜਕੀਆਂ ਨਾਲੋਂ ਜ਼ਿਆਦਾ ਲੜਕੀਆਂ ਨੂੰ ਅਸੀਂ ਮੋਟੀਵੇਟ ਕਰੀਏ ਹੈ ਨਾ ਕਿਉਂਕਿ ਜਦੋਂ ਲੜਕੀਆਂ ਨੂੰ ਖੇਡਦੇ ਹੋਏ ਦੇਖਣਗੇ ਤਾਂ ਲੜਕੇ ਆਪਣੇ ਆਪ ਕਰਨਗੇ ਕਿਉਂਕਿ ਉਹਨਾਂ ਨੂੰ ਖੁਦ ਖੁਸ਼ਮਹਿਸੂਸ ਹੋਏਗੀ ਕਿ ਜਿਹੜੀਆਂ ਸਾਡੀਆਂ ਬੇਟੀਆਂ ਆ ਉਹ ਅੱਗੇ ਵਧ ਰਹੀਆਂ ਤਾਂ ਅਸੀਂ ਕਿਉਂ ਨਹੀਂ ਵਧੀਏ ਔਰ ਉਹਦੇ ਨਾਲ ਜਿੱਦਾਂ ਸਰਕਾਰ ਨੇ ਬਾਲੀਵੋਲ ਗਰਾਊਂਡਸ ਬਣਾਏ ਹੋਏ ਆ ਮੈਂ ਚਾਹਨੀ ਹੈ ਕਿ ਬੈਡਮਿੰਟਨ ਦਾ ਗਰਾਊਂਡ ਵੀ ਬਣੇ ਔਰ ਤਾਂ ਹਰ